ਪੰਜਾਬ ਪੁਲਿਸ ਲੱਖ ਦਾਅਵੇ ਕਰ ਲਏ, ਪਰ ਚੋਰਾਂ ਨੇ ਲੋਕਾਂ ਦੀ ਤਰਾਹ ਕੱਢੀ ਹੋਈ ਹੈ। ਆ ਗੱਲ ਕਰਦੇ ਆ ਫਰੀਦਕੋਟ ਦੇ ਕਸਬਾ ਸਾਦਿਕ ਦੀ, ਤਾਂ ਲਗਾਤਾਰ ਪਿਛਲੇ ਦਿਨਾਂ ਤੋਂ ਚੋਰੀਆਂ ਹੋ ਰਹੇ ਸਨ, ਜਿਸ ਦੇ ਚੱਲਦਿਆਂ ਅੱਕੇ ਹੋਏ ਵਪਾਰ ਮੰਡਲ ਵੱਲੋਂ ਜਿਹੜਾ ਹੈਗਾ ਕੱਲ ਬੰਦ ਦਾ ਐਲਾਨ ਕੀਤਾ ਗਿਆ ਸੀ, ਦੁਕਾਨਾਂ ਬੰਦ ਕਰਕੇ ਜਿਹੜਾ ਨਾਲ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਸੀਗਾ। ਤੇ ਇਸ ਬਾਰੇ ਜਾਣਦੇ ਅੱਜ ਕੀ ਅਪਡੇਟ ਨਿਕਲ ਕੇ ਸਾਹਮਣੇ ਹੈ, ਕਿਉਂਕਿ ਅੱਜ ਅ, ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਸੀ। ਸਾਡੇ ਨਾਲ ਅ, ਕਿਰਤੀ ਕਿਸਾਨ ਯੂਨੀਅਨ ਦੇ ਆਗੂ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਭਾਈ ਜੀ, ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ ਸੀ, ਉਹਦਾ ਹੁਣ ਕੀ ਅਗਲੀ ਰੂਪਰੇਖਾ ਹੁਣ ਤਿਆਰ ਹੈ?
ਜਗਤਾਰ ਜੀ, ਜਿਹੜੀ ਸਮੁੱਚੀ ਇਹ ਕਹਾਣੀ ਸਾਦਿਕ ਏਰੀਏ ਦੀ ਹੈਗੀ ਆ, ਸਾਦਿਕ ਏਰੀਆ ਫਰੀਦਕੋਟ ਦੀ ਸਬ ਤਹਿਸੀਲ ਹੈ ਸਾਦਿਕ। ਤੇਤੀ ਚੌਂਤੀ ਪਿੰਡ ਨੂੰ ਪ੍ਰਭਾਵਿਤ ਕਰਦਾ ਸਾਦਿਕ ਏਰੀਆ। ਸਾਦਿਕ ਏਰੀਏ ਦੇ ਲੋਕਾਂ ਦੀਆਂ ਲੋੜਾਂ ਹੈਗੀਆਂ। ਸਾਦਿਕ ਦੇ ਦੁਕਾਨਦਾਰ ਸਾਡੇ ਭਰਾ, ਜਿਹੜੇ ਸਾਡੇ ਸਮਾਜ ਦਾ ਇੱਕ ਅਹਿਮ ਅੰਗ ਆ, ਸਾਡੇ ਭਰਾ, ਉਹ ਆਪਦੇ ਜਰੀਏ ਪੂਰੀਆਂ ਕਰਦੇ। ਛੋਟੇ ਛੋਟੇ ਵਿਚਾਰਿਆਂ ਨੇ ਕਾਰੋਬਾਰ ਖੋਲ੍ਹੇ ਆ, ਕਿਸੇ ਨੇ ਕਰਜ਼ਾ ਚੱਕ ਕੇ, ਕਿਸੇ ਨੇ ਫਾਈਨੈਂਸ ਚੱਕ ਕੇ। ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਇੱਕ ਨਿੱਕੇ ਜਿਹੇ ਕਸਬੇ ਦੇ ਵਿੱਚ ਚੋਰੀਆਂ ਹੋਣਾ, ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਆ ਪੁਲਿਸ ਦੀ ਮਿਲੀ ਭੁਗਤ ਹੋ ਸਕਦੀ ਹੈ। ਅੱਜ ਨਹੀਂ, ਕਈਆਂ ਸਾਲਾਂ ਤੋਂ ਨਿਰੰਤਰ ਇਹ ਕੰਮ ਚੱਲ ਰਿਹਾ। ਚੋਰੀ ਨਹੀਂ ਕਹਿ ਸਕਦੇ ਇਹਨੂੰ, ਡਾਕਾ ਕਹਿ ਸਕਦੇ ਹਾਂ। ਚੋਰੀ ਤਾਂ ਚੋਰ ਕਰਦਾ, ਲੁੱਕ ਕੇ ਕਰਦਾ, ਛੁਪ ਕੇ ਕਰਦਾ। ਇਹ ਸ਼ਰੇਆਮ ਪਿਛਲੇ ਦਿਨਾਂ 'ਚ ਦੇਖਿਆ ਗਿਆ, ਟੈਂਪੂ ਤੇ ਕੈਂਟਰ ਲਿਆਉਂਦੇ ਆ ਚੋਰ, ਸ਼ਟਰ ਤੋੜਦੇ ਆ, ਉਹ ਵੀ ਚੌਂਕ ਦੇ ਵਿਚਾਲਿਓਂ ਤੋੜਦੇ ਆ, ਸਾਰਾ ਸਮਾਨ ਚੱਕ ਕੇ ਉਹਨਾਂ ਦੇ ਕੈਂਟਰਾਂ ਦੇ ਵਿੱਚ ਪਾ ਕੇ ਤੇ ਰਫੂ ਚੱਕਰ ਹੁੰਦੇ ਆ। ਤੇ ਪੁਲਿਸ ਪੈੜ ਲੱਭਦੀ ਫਿਰਦੀ ਤੇ ਪੈੜ ਹਜੇ ਤੱਕ ਉਹਨਾਂ ਨੂੰ ਥਿਆ ਹੀ ਨਹੀਂ। ਵਪਾਰ ਮੰਡਲ ਦੇ ਵੀਰਾਂ ਨੇ ਬਾਰ-ਬਾਰ ਬੇਨਤੀਆਂ ਕਰਕੇ, ਬਾਰ-ਬਾਰ ਐਪਲੀਕੇਸ਼ਨ ਦੇ ਕੇ ਪੁਲਿਸ ਨੂੰ ਚੇਤਾਇਆ ਵੀ ਸਾਡੀ ਮਦਦ ਕਰੋ। ਪੁਲਿਸ ਲੋਕਾਂ ਦੀ ਜਾਨੀ ਤੇ ਮਾਲੀ ਜਿਹੜਾ ਹੈ ਰੱਖਿਆ ਕਰਨ ਵਾਸਤੇ ਬਣੀ ਆ, ਨਾ ਕਿ ਇੱਕ ਤਨਖਾਹ ਲੈ ਕੇ ਆਪਦਾ ਘਰ ਪੂਰਾ ਕਰਨ ਵਾਸਤੇ। ਤੇ ਪੁਲਿਸ ਤੋਂ ਇੱਕ ਚੋਰ ਨਹੀਂ ਫੜੇ ਜਾਂਦੇ। ਪੁਲਿਸ ਵਪਾਰ ਮੰਡਲ ਨੂੰ ਕਹਿੰਦੀ ਆ, ਸਾਡੇ ਕੋਲੇ ਮੁਲਾਜ਼ਮ ਤਾਂ ਘੱਟ ਆ, ਤੁਸੀਂ ਚੌਂਕੀਦਾਰ ਰੱਖ ਲਓ। ਯਾਰ, ਜਿਹੜੇ ਚੋਰੀਆਂ ਕਰਨ ਆਉਂਦੇ ਆ, ਨਸ਼ੇ ਕਰਦੇ ਆ, ਜਗਤਾਰ ਜੀ, ਚੌਂਕੀਦਾਰ ਕੋਲ ਤਾਂ ਡੰਡਾ ਹੋਊਗਾ, ਉਹਨਾਂ ਕੋਲੇ ਨਜਾਇਜ਼ ਹਥਲਾ ਅਸਲਾ ਹੁੰਦਾ। ਡੰਡੇ ਦਾ ਤੇ ਅਸਲੇ ਦਾ ਕੀ ਮੁਕਾਬਲਾ? ਬਾਕੀ ਜੇ ਜਨਤਾ ਨੇ ਚੌ- ਚੌ- ਚੌਂਕੀਦਾਰ ਰੱਖਣੇ ਹੋਣ ਤੇ ਥਾਣਿਆਂ ਦੇ ਵਿੱਚ ਇਹਨਾਂ ਪੁਲਿਸਾਂ ਦੀ ਪੁਲਿਸ ਦੀ ਲੋੜ ਕੀ ਆ? ਪੰਜਾਬ ਸਰਕਾਰ ਹਰ ਫਰੰਟ ਤੇ ਜਿਹੜੀ ਹੈਗੀ ਆ ਉਹ ਫੇਲ ਆ। ਲੋਕਾਂ ਦੀ ਜਾਨੀ ਮਾਲੀ ਦੂਜਾ ਕਰਨ ਵਾਸਤੇ, ਰੱਖਿਆ ਕਰਨ ਵਾਸਤੇ ਫੇਲ ਹੋ ਚੁੱਕੀ ਹੈ। ਖੋਖਲੇ ਦਾਅਵੇ ਆ, ਪਰ ਪ੍ਰਸ਼ਾਸਨ ਦੀ ਫੇਰ ਵੀ ਸੁਣਨੀ ਪਈ। ਕਿਰਤੀ ਕਿਸਾਨ ਯੂਨੀਅਨ ਹੈ ਜੀ ਵੱਲੋਂ ਨਾ ਐਲਾਨ ਹੈਗਾ, ਜਨਰਲ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਦਕ ਵਪਾਰ ਮੰਡਲ ਦੇ ਦੁਕਾਨਦਾਰ ਸਾਡੇ ਭਰਾ, ਅਸੀਂ ਉਹਨਾਂ ਦੇ ਹੱਕ ਸੱਚ ਤੇ ਸੰਘਰਸ਼ ਦੇ ਲਈ ਹਮੇਸ਼ਾ ਖੜੇ ਆ। ਸਾਡੇ ਪਰਿਵਾਰ ਦਾ ਅੰਗ ਆ, ਜਿੰਨਾ ਚਿਰ ਉਹ ਸੰਘਰਸ਼ ਕਰਨਗੇ ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਨੇ ਧਰਨੇ ਦੀ ਕਾਲ ਦਿੱਤੀ ਸੀ, ਅਸੀਂ ਧਰਨੇ ਦੇ ਵਿੱਚ ਹਾਜ਼ਰੀ ਲਵਾਈ, ਪਰ ਪ੍ਰਸ਼ਾਸਨ ਨੇ ਹਾਲ ਫਿਲਹਾਲ ਜਿਹੜਾ ਹਫ਼ਤੇ ਦਸ ਦਿਨ ਦਾ ਸਮਾਂ ਮੰਗਿਆ ਵੀ ਅਸੀਂ ਚੋਰਾਂ ਨੂੰ ਟਰੇਸ ਕਰਕੇ ਫੜਾਂਗੇ। ਪਰ ਜੋ ਵਪਾਰ ਮੰਡਲ ਦਾ ਅਗਲਾ ਕਦਮ ਹੋਊਗਾ, ਕਿਰਤੀ ਕਿਸਾਨ ਯੂਨੀਅਨ ਇਕਾਈ ਸਾਦਕ ਤੇ ਜ਼ਿਲ੍ਹੇ ਫਰੀਦਕੋਟ ਦੀ ਟੀਮ ਉਹਨਾਂ ਦੇ ਨਾਲ ਖੜੀ ਹੈ।
ਪ੍ਰਧਾਨ ਜੀ, ਆਪਾਂ ਗੱਲ ਕਰੀਏ ਅ, ਸ਼ਹਿਰਾਂ ਦੇ ਵਿੱਚ ਤਾਂ ਉਹ ਸਾਦਕ ਕਸਬੇ ਦੀ ਚੋਰੀ ਹੈ, ਕਿ ਪਿੰਡਾਂ ਦੇ ਵਿੱਚ ਜਿਵੇਂ ਆਮ ਮੋਟਰ ਚੋਰੀ ਹੋਈ, ਟਰਾਂਸਪੋਰਟ, ਇਦਾਂ ਦੀ ਵੀ ਘਟਨਾਵਾਂ ਹੋਈਆਂ ਪਿਛਲੇ ਸਮੇਂ ਦੇ ਵਿੱਚ?
ਬਾਈ ਜੀ, ਦਿਨ 'ਚ ਚਾਰ ਚਾਰ ਪੰਜ ਪੰਜ ਟਰਾਂਸਫਾਰਮਰ ਰਾਤ 'ਚ ਇੱਕ ਰਾਤ 'ਚ ਲ- ਲੈਂਦੇ ਆ, ਬਾਕੀ ਕੇਬਲਾਂ ਲੈ ਜਾਂਦੀਆਂ। ਉਹ ਜਿਵੇਂ ਕਿ ਇੱਕ ਆਪਾਂ ਹੁਣ ਥਾਣੇ 'ਚ ਜਾਂਦੇ ਆ, ਉੱਥੇ ਅੱਗੇ ਲਿਖਿਆ ਹੁੰਦਾ ਸੀਗਾ ਵੀ ਪੁਲਿਸ ਹਮੇਸ਼ਾ ਤੁਹਾਡੀ ਰਾਖੀ ਲਈ ਆ, ਤੇ ਪਰ ਹੁਣ ਤਾਂ ਪੁਲਿਸ ਤਾਂ ਸਿਆਸੀ ਲੀਡਰਾਂ ਦੀ ਰਾਖੀ ਲਈ ਆ, ਥਾਣੇ 'ਚ ਤਾਂ ਮੁਲਾਜ਼ਮ ਹੀ ਦੋ ਦੋ ਆ। ਹੁਣ ਤੁਸੀਂ ਵੇਖੋ, ਮਜਬੂਰ ਹੋ ਕੇ ਵਪਾਰ ਮੰਡਲ ਵਾਲਿਆਂ ਨੇ ਸਿਕਿਉਰਿਟੀ ਗਾਰਡ ਆਪਦੇ ਆਪ ਪ੍ਰਬੰਧ ਕਰਨਾ। ਜੇ ਅਸੀਂ ਆਪਦਾ ਆਪ ਪ੍ਰਬੰਧ ਕਰਨਾ ਤੇ ਸਾਨੂੰ ਸਰਕਾਰ ਨੂੰ ਟੈਕਸ ਦੇਣ ਦੀ ਕੀ ਲੋੜ ਆ? ਅਸੀਂ ਹ- ਤੜਕੇ ਸਵੇਰ ਉੱਠ ਕੇ ਕੱਪ ਚਾਹ ਦਾ ਪੀਂਦੇ ਹਾਂ, ਨਾਲ ਦੀ ਨਾਲ ਸਾਨੂੰ ਟੈਕਸ ਪੈਂਦਾ। ਗੱਲ ਇਹ ਆ ਵੀ ਅ, ਸਾਡਾ ਸਾਦਕ ਜਿਹੜਾ ਬਾਜ਼ਾਰ ਆ, ਉਹ ਹਮੇਸ਼ਾ ਸੁੰਨਾ ਹੁੰਦਾ ਮੁਲਾਜ਼ਮਾਂ ਨੂੰ, ਨਾ ਉੱਥੇ ਦਿਨੇ ਮੁਲਾਜ਼ਮ ਹੁੰਦੇ ਆ ਨਾ ਰਾਤ ਨੂੰ। ਹੁਣ ਅੱਜ ਡੀਐਸਪੀ ਸਾਹਿਬ ਗਏ ਸੀ ਉੱਥੇ, ਦੁਕਾਨਦਾਰਾਂ ਨੂੰ ਵਿਸ਼ਵਾਸ ਦਵਾਏ ਆ ਵੀ ਹਫ਼ਤੇ ਦਾ ਟਾਈਮ ਦਿਓ। ਮੈਨੂੰ ਤਾਂ ਐਂ ਲੱਗਦਾ ਵੀ ਉਹ ਹਫ਼ਤੇ ਦੀ ਉਹਨਾਂ ਨੇ ਕਿਹਾ ਵੀ ਹੋਰ ਵੇਟ ਕਰੋ, ਚੋਰੀਆਂ ਹੋਰ ਹੋ ਲੈਣ ਦਿਓ। ਜੇ ਮੰਨ ਲਓ ਚੋਰ ਫੜਨੇ ਹੁੰਦੇ ਤਾਂ ਇਸੇ ਚੋਰੀ ਤੇ ਫੜੇ ਜਾ ਸਕਦੇ ਸੀ, ਤੇ ਹਫ਼ਤੇ ਦੀ ਫਿਰ ਵੇਟ ਕਾਹਦੇ ਵਾਸਤੇ? ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਚੋਰ ਆ ਉਹ ਫੜੇ ਜਾਣ, ਦੁਕਾਨਦਾਰਾਂ ਨੂੰ ਇਨਸਾਫ ਦਵਾਇਆ ਜਾਵੇ ਤੇ ਬਾਜ਼ਾਰ ਦੇ ਵਿੱਚ ਪੀਸੀਆਰ ਵਾਲੇ ਰਾਤ ਨੂੰ ਡਿਊਟੀ ਕਰਨ ਪੁਲਿਸ ਮੁਲਾਜ਼ਮ, ਕਿਉਂਕਿ ਪ੍ਰਾਈਵੇਟ ਸਿਕਿਉਰਿਟੀ ਗਾਰਡ ਕੀ ਕਰੂਗਾ ਉਹਨਾਂ ਦੇ ਸਾਹਮਣੇ ਜਿਹਦੇ ਕੋਲੇ ਮੰਨ ਲਓ ਨਜਾਇਜ਼ ਅਸਲਾ, ਅਗਲਾ ਠੋਕ ਕੇ ਗਾਂਹ ਦੀ ਗਾਂਹ ਤੁਰਿਆ ਜਾਊਗਾ। ਤੇ ਜਿਹੜੇ ਸਿਕਿਉਰਿਟੀ ਗਾਰਡ ਦਸ ਹਜ਼ਾਰ ਤੇ ਤਨਖਾਹ ਤੇ ਰੱਖਾਂਗੇ, ਉਹਨਾਂ ਨੂੰ ਕਿਹੜਾ ਕੱਲ੍ਹ ਨੂੰ ਸਰਕਾਰ ਨੇ ਜਾਂ ਬੱਚਿਆਂ ਨੂੰ ਨੌਕਰੀ ਤੇ ਰੱਖਣਾ ਜਾਂ ਉਹਨਾਂ ਨੂੰ ਕੋਈ ਫੰਡ ਦੇਣਾ। ਇਸ ਕਰਕੇ ਸਾਡੀ ਬੇਨਤੀ ਆ, ਸਰਕਾਰ ਨੂੰ ਚਾਹੀਦਾ ਵੀ ਸਾਦਕ ਚ ਨਫਰੀ ਵਧਾ- ਵਧਾਈ ਜਾਵੇ ਪੁਲਿਸ ਦੀ, ਰਾਤ ਨੂੰ ਵੀ ਉੱਥੇ ਚੌਂਕ 'ਚ ਨਾਕਾ ਲੱਗਣਾ ਚਾਹੀਦਾ, ਪੀਸੀ ਪੀਸੀਆਰ ਵਾਲੇ ਹੋਣ, ਤੇ ਜਿਹੜੀਆਂ ਆਸੇ-ਪਾਸੇ ਚੋਰੀਆਂ ਹੁੰਦੀਆਂ ਪਿੰਡਾਂ 'ਚ, ਉੱਥੇ ਵੀ ਕੋਈ ਇਹਨਾਂ ਦੀ ਅਹ, ਨਫਰੀ ਗੇੜਾ ਮਾਰੇ ਪਿੰਡਾਂ 'ਚ। ਹੁਣ ਤੁਸੀਂ ਵੇਖ ਲਓ, ਜਿਹੜਾ ਕਿਸਾਨ ਆ ਉਹਦੀ ਮੋਟਰ ਲੈ ਜਾਂਦੀ ਆ, ਨਾਲ ਟਰਾਂਸਫਾਰਮ ਲੈ ਜਾਂਦਾ, ਇੱਕ ਉਹ ਖੱਜਲ ਖਰਾਬੀ। ਜੇਕਰ ਖੇਤ ਜਾਂਦੇ ਤਾਂ ਗਾਂਹ ਕੁੱਟ ਪੈਂਦੀ ਆ ਚੋਰਾਂ ਤੋਂ, ਅੱਗੋਂ ਗਲ ਪੈਂਦੇ ਆ। ਇੰਨਾ ਕੁ ਆ, ਇਸ ਸਰਕਾਰ 'ਚ ਚੋਰਾਂ ਦੇ ਹੌਸਲੇ ਬੁਲੰਦ ਹੋਏ ਆ ਕਿ ਅੱਗੋਂ ਗਿਆਂ ਨੂੰ ਸਾਨੂੰ ਛਿੱਤਰ ਮਾਰਦੇ ਆ, ਅਹ ਨੁਕਸਾਨ ਕਰਦੇ ਆ, ਸੱਟਾਂ ਮਾਰਦੇ ਆ ਸਾਡੇ।
ਸੋ ਤੁਸੀਂ ਸੁਣਿਆ ਕਿ, ਅ, ਅ, ਕਿਰਤੀ ਕਿਸਾਨ ਦੇ ਆਗੂਆਂ ਤੋਂ ਕਿ ਲਗਾਤਾਰ ਫਰੀਦ ਜਿਹੜਾ ਸ- ਸਾਦਕ ਏਰੀਏ ਦੇ ਵਿੱਚ ਚੋਰਾਂ ਦਾ ਜਿਹੜਾ ਆਤੰਕ ਜਾਰੀ ਹੈ ਤੇ ਲਗਾਤਾਰ ਘਰੋਂ ਨਿਕਲਣ ਤੇ ਵੀ ਲੋਕ ਜਿਹੜੇ ਡਰਦੇ ਨੇ। ਤੇ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਹੁਣ ਵਪਾਰ ਮੰਡਲ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਤੇ ਇੱਕ ਵਾਰ ਧਰਨਾ ਜਿਹੜਾ ਉਹ ਤੇ ਮੁਲਤਵੀ ਕਰ ਦਿੱਤਾ ਗਿਆ। ਜੇਕਰ ਹੁਣ ਦੁਬਾਰਾ ਫੇਰ ਚੋਰੀਆਂ ਹੁੰਦੀਆਂ ਨੇ ਜਾਂ ਪੁਲਿਸ ਨਹੀਂ ਕਾਰਵਾਈ ਕਰਦੀ, ਤੇ ਜਿਵੇਂ ਵੀ ਵਪਾਰ ਮੰਡਲ ਕਹੇਗਾ, ਤੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਦਾ ਕਹਿਣਾ ਕਿ ਲਗਾਤਾਰ ਅਸੀਂ ਉਹਨਾਂ ਨਾਲ ਖੜਾਂਗੇ। ਤੇ।